ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਅੱਜ ਅੰਤਿਮ ਸੰਸਕਾਰ ਗਿਆਰਾਂ ਵਜੇ ਦੇ ਕਰੀਬ ਹੋਵੇਗਾ ਔਰ ਦੱਸ ਦਈਏ ਕਿ ਉਹਨਾਂ ਦੇ ਜੱਦੀ ਪਿੰਡ ਪੋਨਾ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਜਾਣ ਵਾਲਾ ਹੈ ਤੇ ਮੌਕੇ ਤੇ ਤਿਆਰੀਆਂ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਹੁਣ ਘਰ ਦੇ ਵਿੱਚ ਸੋਗ ਦੀ ਲਹਿਰ ਹੈ, ਜਿੱਥੇ ਮਾਪਿਆਂ ਦਾ ਪੁੱਤ ਜਹਾਨੋਂ ਤੁਰ ਗਿਆ। ਘਰ ਦੇ ਵਿੱਚ ਸੱਥਰ ਵਿਛ ਗਏ, ਭਿਆਨਕ ਹਾਦਸੇ ਦਾ ਸ਼ਿਕਾਰ ਰਾਜਵੀਰ ਜਵੰਦਾ ਹੋਏ ਸੀ। ਔਰ ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਜਿਹੜਾ ਅੱਜ ਅੰਤਿਮ ਸੰਸਕਾਰ, ਜਿਹੜੀਆਂ ਅੰਤਿਮ ਰਸਮਾਂ ਹੋਣ ਵਾਲੀਆਂ ਨੇ, ਉਹ ਸ਼ਮਸ਼ਾਨ ਘਾਟ ਦੇ ਵਿੱਚ ਨਹੀਂ ਹੋਣ ਵਾਲੀਆਂ ਨੇ। ਹਾਲਾਂਕਿ ਇਹ ਕਿਹਾ ਜਾ ਰਿਹਾ ਕਿ ਸ਼ਮਸ਼ਾਨ ਘਾਟ ਦੇ ਵਿੱਚ ਜਗ੍ਹਾ ਘੱਟ ਜਿਹੜੀ ਆ ਉਹ ਹੈਗੀ ਆ ਔਰ ਇਸ ਕਰਕੇ ਘਰ ਦੇ ਨੇੜੇ ਇੱਕ ਪ੍ਰਾਇਮਰੀ ਸਕੂਲ ਦੀ ਗਰਾਊਂਡ ਦੇ ਵਿੱਚ, ਖੁੱਲੇ ਮੈਦਾਨ ਦੇ ਵਿੱਚ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਜਿਹੜਾ ਵਾ ਕੀਤਾ ਜਾਣਾ ਤੇ ਉੱਥੇ ਤਿਆਰੀਆਂ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਗਿਆਰਾਂ ਵਜੇ ਦਾ ਸਮਾਂ ਜਿਹੜਾ ਵਾ ਉਹ ਰੱਖਿਆ ਗਿਆ ਅੰਤਿਮ ਸੰਸਕਾਰ ਲਈ। ਔਰ ਉਸ ਤੋਂ ਬਾਅਦ ਦੱਸ ਦਈਏ ਕਿ ਹਰ ਇੱਕ ਵੱਡੀ ਸ਼ਖਸੀਅਤ ਜਿਹੜੀ ਆ, ਹਰ ਇੱਕ ਵੱਡਾ ਸਿੰਗਰ ਜਿਹੜਾ ਇਸ ਦੁੱਖ ਦੀ ਘੜੀ ਦੇ ਵਿੱਚ ਮਾਪਿਆਂ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚਿਆ ਹੈ ਔਰ ਅੱਜ ਵੀ ਜਿਹੜੀ ਆ ਵੱਡੇ ਪੱਧਰ ਤੇ ਸ਼ਿਰਕਤ ਉਹਨਾਂ ਵੱਲੋਂ ਕੀਤੀ ਜਾਣੀ ਹੈ। ਔਰ ਇਸ ਤੋਂ ਬਾਅਦ ਦੱਸ ਦਈਏ ਕਿ ਪਰਿਵਾਰ ਬੇਹੱਦ ਸਦਮੇ ਦੇ ਵਿੱਚ ਹੈ, ਪੂਰਾ ਪੰਜਾਬ ਸਦਮੇ ਦੇ ਵਿੱਚ ਹੈ, ਮਾਵਾਂ ਰੋਂਦੀਆਂ ਨਜ਼ਰ ਆ ਰਹੀਆਂ ਨੇ, ਪਿੰਡ ਵਾਸੀ ਬਹੁਤ ਜ਼ਿਆਦਾ ਹੀ ਉਹਨਾਂ ਨੂੰ ਧੱਕਾ ਲੱਗਾ ਕਿਉਂਕਿ ਰਾਜਵੀਰ ਜਵੰਦਾ ਦੇ ਸੁਭਾਅ ਦੀਆਂ ਗੱਲਾਂ ਚਰਚਾਵਾਂ ਬਹੁਤ ਹੋ ਰਹੀਆਂ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਬਹੁਤ ਜ਼ਿਆਦਾ ਪਿਆਰ ਕਰਨ ਵਾਲਾ ਰਾਜਵੀਰ ਜਵੰਦਾ ਸੀ, ਹਰ ਇੱਕ ਨਾਲ ਬਹੁਤ ਸੁਚੱਜੇ ਢੰਗ ਨਾਲ ਪੇਸ਼ ਆਉਣ ਵਾਲਾ ਸੀਗਾ ਔਰ ਨਿਮਰਤਾ ਸਹਿਤ ਜੋ ਹੈ ਹਰ ਕਿਸੇ ਦਾ ਸਤਿਕਾਰ ਕਰਦਾ ਸੀ, ਪਰ ਜੋ ਅੱਜ ਸਾਡੇ ਵਿਚਕਾਰ ਰਾਜਵੀਰ ਜਵੰਦਾ ਨਹੀਂ ਹਨ। ਤਾਂ ਇਸੇ ਤਰੀਕੇ ਦੇ ਨਾਲ ਅੱਜ ਉਹਨਾਂ ਦਾ ਅੰਤਿਮ ਸੰਸਕਾਰ, ਅੰਤਿਮ ਵਿਦਾਇਗੀ ਰਾਜਵੀਰ ਜਵੰਦਾ ਨੂੰ ਜਿਹੜੀ ਆ ਦਿੱਤੀ ਜਾਣੀ ਹੈ ਔਰ ਪਰਿਵਾਰ ਬੇਹੱਦ ਦੁੱਖ ਦੇ ਵਿੱਚ ਹੈ। ਹਰ ਇੱਕ ਵਿਅਕਤੀ ਇਸ ਵਕਤ ਜਿਹੜਾ ਵਾ ਉਹ ਦੁੱਖ ਦੇ ਵਿੱਚ ਹੈ, ਨਮ ਅੱਖਾਂ ਹਰ ਕਿਸੇ ਦੀਆਂ ਹੋਈਆਂ ਨੇ ਕਿਉਂਕਿ ਜਿਸ ਤਰੀਕੇ ਦੇ ਨਾਲ ਰਾਜਵੀਰ ਜਵੰਦਾ ਦਾ ਐਕਸੀਡੈਂਟ ਹੋਇਆ ਸੀਗਾ, ਹਾਦਸੇ ਦਾ ਸ਼ਿਕਾਰ ਹੋਏ, ਉਸ ਤੋਂ ਬਾਅਦ ਫੋਰਟਿਸ ਹਸਪਤਾਲ ਦੇ ਵਿੱਚ ਰਾਜਵੀਰ ਜਵੰਦਾ ਨੂੰ ਦਾਖਲ ਕਰਵਾਇਆ ਗਿਆ ਸੀ, ਪਰ ਕੋਈ ਵੀ ਇੰਪਰੂਵਮੈਂਟ, ਕੋਈ ਵੀ ਸੁਧਾਰ ਜਿਹੜਾ ਨਹੀਂ ਦੇਖਣ ਨੂੰ ਮਿਲਿਆ ਸੀ ਔਰ ਆਖਰ ਕੱਲ ਉਹਨਾਂ ਦੀ ਜਿਹੜੀ ਮੌਤ ਹੋ ਗਈ, ਦੇਹਾਂਤ ਹੋਇਆ ਔਰ ਅੱਜ ਗਿਆਰਾਂ ਵਜੇ ਪਿੰਡ ਪੋਨਾ ਦੇ ਵਿੱਚ ਪ੍ਰਾਇਮਰੀ ਸਕੂਲ ਦੀ ਗਰਾਊਂਡ ਦੇ ਵਿੱਚ ਅੰਤਿਮ ਸੰਸਕਾਰ ਜਿਹੜਾ ਅੱਜ ਹੋਣ ਵਾਲਾ ਹੈ ਔਰ ਬੇਹੱਦ ਦੁੱਖ ਦੀ ਘੜੀ ਹੈ, ਹਰ ਕਿਸੇ ਦਾ ਦਿਲ ਰੋ ਰਿਹਾ, ਅੱਖਾਂ ਨਮ ਨੇ। ਤਾਂ ਇਹ ਇੱਕ ਪੂਰੇ ਪੰਜਾਬ ਨੂੰ ਝਟਕਾ ਜ਼ਰੂਰ ਲੱਗਾ ਹੈ ਕਿਉਂਕਿ ਇੱਕ ਹੋਰ ਮਹਾਨ ਕਲਾਕਾਰ, ਇੱਕ ਬਹੁਤ ਸੋਹਣੀ ਆਵਾਜ਼ ਦਾ ਮਾਲਕ ਰਾਜਵੀਰ ਜਵੰਦਾ ਜੋ ਅੱਜ ਸਾਡੇ ਵਿਚਕਾਰ ਨਹੀਂ ਹੈ ਤੇ ਪੂਰੀਆਂ ਤਿਆਰੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ। ਮੌਕੇ ਤੇ ਹੁਣ ਹਾਲਾਤ ਜ਼ਿਆਦਾ ਗੰਭੀਰ ਗਮਗੀਨ ਬਣੇ ਹੋਏ ਨੇ, ਤਾਂ ਬਹੁਤ ਹੀ ਜ਼ਿਆਦਾ ਉੱਥੇ ਮੰਦੜੇ ਹਾਲਾਤ ਨੇ ਕਿਉਂਕਿ ਮਾਪੇ ਦੁੱਖ ਦੇ ਵਿੱਚ ਨੇ, ਪਰਿਵਾਰਕ ਮੈਂਬਰ ਦੁੱਖ ਦੇ ਵਿੱਚ ਨੇ, ਪਰ ਪੂਰਾ ਪੰਜਾਬ ਵੀ ਇਸ ਘੜੀ ਰੋਂਦਾ ਜਿਹੜਾ ਨਜ਼ਰ ਆ ਰਿਹਾ।